ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਵਾਦ ਤਰੀ ਵਾਲੀ ਅਰਬੀ ਦੀ ਸਬਜ਼ੀ, ਜਿਹਦੇ ਲਈ ਆਪਾਂ ਲਈ ਆ ਅੱਧਾ ਕਿਲੋ ਅਰਬੀ। ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਧੋ ਕੇ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਪੀਸ ਕਰਕੇ ਰੱਖ ਲਵਾਂਗੇ ਕੱਟ ਕੇ। ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ, ਅਰਬੀ ਗਿੱਲੀ ਨਹੀਂ ਹੋਣੀ ਚਾਹੀਦੀ ਕਿਉਂਕਿ ਆਪਾਂ ਅਰਬੀ ਫਰਾਈ ਕਰਕੇ ਬਣਾਵਾਂਗੇ। ਫਰਾਈ ਕਰਨ ਲਈ ਆਪਾਂ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਤਾਂ ਜੋ ਆਪਣੀ ਅਰਬੀ ਦੇ ਵਿੱਚੋਂ ਕੱਚੇ ਤੇਲ ਦੀ ਸਮੈਲ ਨਾ ਆਵੇ। ਇਹਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਅਰਬੀ ਫਰਾਈ ਕਰਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਅਰਬੀ ਦੋ ਵਾਰ ਕਰਕੇ ਫਰਾਈ ਕਰ ਲਵਾਂਗੇ। ਅਰਬੀ ਨੂੰ ਫਰਾਈ ਕਰਦੇ ਸਮੇਂ ਆਪਾਂ ਇਹਨੂੰ ਚੰਗੀ ਤਰ੍ਹਾਂ ਕੜਛੀ ਦੇ ਨਾਲ ਹਿਲਾ ਲੈਣਾ ਆ, ਕਿਉਂਕਿ ਅਰਬੀ ਦੇ ਵਿੱਚ ਚਿਪਕਾਪਨ ਹੁੰਦਾ ਹੈ, ਨੀਚੇ ਚਿਪਕ ਜਾਂਦੀ ਕੜਾਹੀ ਨਾਲ। ਇਸ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਫਰਾਈ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਹੋ ਵੀਡੀਓਜ਼, ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਅੱਗੇ ਤੋਂ ਆਉਣ ਵਾਲੀ ਬਹੁਤ ਹੀ ਵਧੀਆ ਰੈਸਪੀ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਦੇਖੋ, ਆਪਾਂ ਇਸ ਤਰ੍ਹਾਂ ਅਰਬੀ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਅਰਬੀ ਦੀ ਸਬਜ਼ੀ ਬਣਾ ਕੇ ਦੇਖੋਗੇ ਨਾ ਫਰਾਈ ਕਰਕੇ, ਤਾਂ ਬਹੁਤ ਹੀ ਸਵਾਦ ਬਣੂਗੀ। ਦੇਖੋ, ਆਪਣਾ ਪਹਿਲਾਂ ਅਰਬੀ ਦਾ ਪੂਰੀ ਤਰ੍ਹਾਂ ਪੱਕ ਗਿਆ ਹੈ। ਇਸ ਤਰ੍ਹਾਂ ਹਲਕੀ ਜਿਹੀ ਗੋਲਡਨ ਬਰਾਊਨ ਕਰਨ ਤੇ ਹੀ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ ਤੇਲ ਚੋਂ। ਬਸ ਇੰਨੇ ਕੁ ਤੱਕ ਹੀ ਆਪਾਂ ਇਹਨੂੰ ਫਰਾਈ ਕਰਨਾ ਹੈ, ਜ਼ਿਆਦਾ ਬਲੈਕ ਨਹੀਂ ਕਰਨੀ, ਬਰਾਊਨ ਨਹੀਂ ਕਰਨੀ ਆਪਾਂ ਨੇ ਅਰਬੀ, ਬਸ ਇੰਨੀ ਹੀ ਫਰਾਈ ਕਰਨੀ ਆ ਤਾਂ ਜੋ, ਕਿਉਂਕਿ ਜਦੋਂ ਆਪਾਂ ਬਿਨਾਂ ਫਰਾਈ ਕੀਤੇ ਅਰਬੀ ਦੀ ਸਬਜ਼ੀ ਬਣਾਉਂਦੇ ਨਾ, ਉਹ ਲੇਸਦਾਰ ਜਿਹੀ ਸਬਜ਼ੀ ਬਣ ਜਾਂਦੀ ਆ। ਬਿਨਾਂ ਲੇਸਦਾਰ ਤੋਂ ਸਬਜ਼ੀ ਬਣਾਉਣ ਲਈ ਆਪਾਂ ਇਸ ਲਈ ਪਹਿਲਾਂ ਆਪਾਂ ਇਹਨੂੰ ਥੋੜ੍ਹੀ ਫਰਾਈ ਕਰ ਰਹੇ ਹਾਂ ਅਰਬੀ ਨੂੰ। ਬਸ ਇਸ ਤਰ੍ਹਾਂ ਹਲਕੀ ਹਲਕੀ ਬਰਾਊਨ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ ਤੇਲ ਚੋਂ। ਇੰਨੇ ਤੱਕ ਹੀ ਆਪਾਂ ਇਹਨੂੰ ਪਕਾਉਣਾ, ਇਸ ਤੋਂ ਜ਼ਿਆਦਾ ਨਹੀਂ ਪਕਾਉਣਾ। ਤੜਕੇ ਲਈ ਆਪਾਂ ਬਾਕੀ ਦਾ ਤੇਲ ਕੱਢ ਦਿੱਤਾ ਆ। ਤੜਕੇ ਵਿੱਚ ਥੋੜ੍ਹਾ ਤੇਲ ਰੱਖ ਕੇ ਆਪਾਂ ਬਸ ਇਹਦੇ ਵਿੱਚ ਪਾਇਆ ਪਹਿਲਾਂ ਜੀਰਾ। ਜੀਰੇ ਤੋਂ ਬਾਅਦ ਆਪਾਂ ਪਾ ਦਿੱਤਾ ਆ ਹਰੀਆਂ ਮਿਰਚਾਂ, ਲਸਣ ਦਾ ਪੇਸਟ, ਜੋ ਕਿ ਆਪਾਂ ਹੈਂਡ ਗ੍ਰਾਈਂਡਰ ਨਾਲ ਹੀ ਪੇਸਟ ਕੀਤਾ ਹੋਇਆ। ਤੁਸੀਂ ਮਿਕਸੀ ਜਾਰ ਨਾਲ ਵੀ ਬਣਾ ਸਕਦੇ ਹੋ। ਨਾਲ ਹੀ ਆਪਾਂ ਪਿਆਜ਼ ਐਡ ਕਰ ਦੇਵਾਂਗੇ ਇਹਦੇ, ਉਹ ਵੀ ਆਪਾਂ ਨੇ ਹੈਂਡ ਗ੍ਰਾਈਂਡਰ ਨਾਲ ਹੀ ਤਿਆਰ ਕੀਤੇ ਆ, ਕਿਉਂਕਿ ਜਦੋਂ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰਦੇ ਆ ਨਾ, ਉਹ ਪਿਆਜ਼ ਬਿਲਕੁਲ ਹੀ ਪੇਸਟ ਬਣ ਜਾਂਦੀ ਆ। ਇਸ ਲਈ ਆਪਾਂ ਥੋੜ੍ਹਾ ਇਸ ਤਰ੍ਹਾਂ ਪਿਆਜ਼ਾਂ ਦੀ ਪੇਸਟ ਬਣਾਈ ਆ ਤਾਂ ਜੋ ਪੂਰੀ ਤਰ੍ਹਾਂ ਪੇਸਟ ਨਾ ਬਣਨ, ਇਸ ਤਰ੍ਹਾਂ ਪਿਆਜ਼ ਬਰੀਕ ਆਪਾਂ ਨੂੰ ਸਬਜ਼ੀ ਦੇ ਵਿੱਚ ਨਜ਼ਰ ਆਉਣ। ਨਾਲ ਹੀ ਆਪਾਂ ਨਮਕ ਐਡ ਕਰ ਦੇਵਾਂਗੇ ਤਾਂ ਜੋ ਪਿਆਜ਼ ਚੰਗੀ ਤਰ੍ਹਾਂ ਪੱਕ ਜਾਣ।
ਹੁਣ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ, ਕਿਉਂਕਿ ਤੜਕਾ ਚੰਗੀ ਤਰ੍ਹਾਂ ਪਕਾ ਕੇ ਹੀ ਸਬਜ਼ੀ ਵਧੀਆ ਬਣਦੀ ਆ। ਇਹ ਮੈਂ ਹਰ ਵੀਡੀਓ ਦੇ ਵਿੱਚ ਹੀ ਦੱਸਦੀ ਹੁੰਦੀ ਆ, ਜੇ ਆਪਣਾ ਤੜਕਾ ਕੱਚਾ ਹੋਊਗਾ ਤਾਂ ਆਪਣੀ ਸਬਜ਼ੀ ਬਿਲਕੁਲ ਵੀ ਟੇਸਟ ਨਹੀਂ ਵਧੀਆ ਹੋਣਾ ਸਬਜ਼ੀ ਦਾ। ਇਸ ਲਈ ਮੇਨ ਸਬਜ਼ੀ ਦਾ ਪੁਆਇੰਟ ਹੀ ਤੜਕਾ ਹੁੰਦਾ। ਜੇ ਆਪਣਾ ਤੜਕਾ ਵਧੀਆ ਭੁੱਜਿਆ ਹੋਊਗਾ ਤਾਂ ਆਪਣੀ ਸਬਜ਼ੀ ਬਹੁਤ ਹੀ ਸਵਾਦ ਬਣੂਗੀ। ਦੇਖੋ, ਆਪਣੇ ਪਿਆਜ਼ ਇੱਥੇ ਹਲਕੇ ਬਰਾਊਨ ਹੋ ਚੁੱਕੇ ਆ। ਪਿਆਜ਼ਾਂ ਨੂੰ ਪਕਾਉਣ ਤੋਂ ਬਾਅਦ ਆਪਾਂ ਨਾਲ ਹੀ ਇਹਦੇ ਮਸਾਲੇ ਐਡ ਕਰ ਦੇਵਾਂਗੇ। ਹਲਦੀ, ਕਲਰ ਵਾਸਤੇ ਆਪਾਂ ਪਾਵਾਂਗੇ ਦੇਗੀ ਮਿਰਚ, ਕਿਉਂਕਿ ਆਪਾਂ ਲਾਲ ਤਿੱਖੀ ਮਿਰਚ ਨਹੀਂ ਪਾਉਂਦੇ, ਆਪਾਂ ਨੇ ਹਰੀ ਮਿਰਚ ਪਾ ਲਈ ਹੈ ਪਹਿਲਾਂ। ਨਾਲ ਹੀ ਆਪਾਂ ਪਾਵਾਂਗੇ ਧਨੀਆ ਪਾਊਡਰ। ਮਸਾਲੇ ਨੂੰ ਪਕਾਉਣ ਲਈ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਕਿਉਂਕਿ ਸੁੱਕੇ ਮਸਾਲੇ ਆ, ਫਿਰ ਚੰਗੀ ਤਰ੍ਹਾਂ ਪੱਕਦੇ ਨਹੀਂ। ਪਾਣੀ ਪਾ ਕੇ ਥੋੜ੍ਹਾ ਜਿਹਾ ਮਸਾਲੇ ਪਕਾਉਂਗੇ ਤਾਂ ਬਹੁਤ ਵਧੀਆ ਮਸਾਲਿਆਂ ਦਾ ਟੇਸਟ ਆਉਂਦਾ ਸਬਜ਼ੀ ਦੇ ਵਿੱਚ। ਨਾਲ ਹੀ ਆਪਾਂ ਇਹਦੇ ਹੁਣ ਟਮਾਟਰ ਐਡ ਕਰਾਂਗੇ। ਇੱਕ ਟਮਾਟਰ ਲਿਆ ਆਪਾਂ, ਇਹਦਾ ਵੀ ਪੇਸਟ ਬਣਾ ਕੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾਵਾਂਗੇ ਜਦ ਤੱਕ ਤੜਕਾ ਆਪਣਾ ਤੇਲ ਨਹੀਂ ਛੱਡ ਦਿੰਦਾ। ਦੇਖੋ, ਆਪਣਾ ਤੜਕਾ ਆਲਮੋਸਟ ਬਣ ਗਿਆ। ਆਪਾਂ ਇਹਦੇ ਵਿੱਚ ਹੁਣ ਐਡ ਕਰ ਦਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਐਡ ਕਰਕੇ ਆਪਾਂ ਇਹਨੂੰ ਫਿਰ 5 ਮਿੰਟ ਲਈ ਪਕਾਵਾਂਗੇ। ਦੇਖੋ, ਹੁਣ ਆਪਣੇ ਤੜਕੇ ਨੇ ਬਿਲਕੁਲ ਤੇਲ ਛੱਡ ਦਿੱਤਾ।
ਤੜਕਾ ਆਪਣਾ ਪੱਕ ਚੁੱਕਿਆ। ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਰਬੀ, ਜੋ ਆਪਾਂ ਫਰਾਈ ਕਰਕੇ ਰੱਖੀ ਸੀ।
ਅਰਬੀ ਨੂੰ ਵੀ ਆਪਾਂ 1-2 ਮਿੰਟ ਲਈ ਨਾ ਇਸ ਤਰ੍ਹਾਂ ਹੀ ਤੜਕੇ ਦੇ ਵਿੱਚ ਪਕਾਵਾਂਗੇ। ਫਿਰ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। 1-2 ਮਿੰਟ ਪਕਾਉਣ ਤੋਂ ਬਾਅਦ ਦੇਖੋ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਹੀ ਐਡ ਕਰ ਸਕਦੇ ਹੋ, ਜਿੰਨੀ ਤੁਸੀਂ ਆਪਣੀ ਤਰੀ ਰੱਖਣੀ ਚਾਹੁੰਦੇ ਹੋ।
ਹੁਣ ਆਪਾਂ ਇਹਨੂੰ 5-10 ਮਿੰਟ ਲਈ ਢੱਕ ਕੇ ਪਕਾਵਾਂਗੇ। 5 ਮਿੰਟ ਪੱਕਣ ਤੋਂ ਬਾਅਦ ਦੇਖੋ ਆਪਣੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ। ਜੇਕਰ ਤੁਸੀਂ ਇਸ ਤਰੀਕੇ ਨਾਲ ਅਰਬੀ ਦੀ ਸਬਜ਼ੀ ਬਣਾ ਕੇ ਦੇਖੋਗੇ ਤਾਂ ਬਹੁਤ ਹੀ ਸਵਾਦ ਸਬਜ਼ੀ ਬਣੂਗੀ। ਦੇਖੋ, ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਆਪਾਂ ਇਹਦੇ ਵਿੱਚ ਹੁਣ ਅੱਧਾ ਚਮਚ ਪਾਵਾਂਗੇ ਗਰਮ ਮਸਾਲੇ ਦਾ। ਦੇਖੋ ਕਿੰਨਾ ਵਧੀਆ ਕਲਰ ਆਇਆ ਆਪਣੀ ਸਬਜ਼ੀ ਦਾ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਪਰੌਂਠੇ ਨਾਲ, ਰੋਟੀ ਨਾਲ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਟਰਾਈ ਜ਼ਰੂਰ ਕਰਕੇ ਦੇਖਿਓ ਇਸ ਤਰੀਕੇ ਨਾਲ।